ਘਰ ਵਾਲੀ ਇਹ। ਮੈਂ ਲੱਫੜ ਮਾਰੂ ਮੈਂ ਥੱਲੇ ਥੱਲੇ ਸਰ।
ਨਹੀਂ ਕੋਟ
ਮਾਰ ਇਹਦੇ
ਹੋਰ ਮਾਰ ਬੁਲਾ ਦੇ।
ਬਾਈ ਜੀ, ਰਸਤਾ ਤਾਂ ਨਾ ਬਲੌਕ ਕਰੋ।
ਕੁੜੀ ਨਹੀਂ ਜਾਣ ਦੇਣੀ ਜੀ।
ਦੇਖੋ, ਮੇਰੀ ਗੱਲ ਸੁਣ ਲਓ, ਤੁਸੀਂ ਆ ਜਾਓ, ਸਾਡੇ ਨਾਲ ਆ ਜਾਓ।
ਚਲੋ, ਸਰਟੀਫਿਕੇਟ ਮੰਗਦੇ ਸੀ ਨਾ ਸਾਰਾ ਕੁਝ।
ਆ ਦੀਪਕ, ਆ ਦੀਪਕ ਲੈ ਨਹੀਂ ਨਹੀਂ
ਨਾਲ ਹੀ ਆ ਜਾਓ, ਨਾਲ ਹੀ ਆ ਜਾਓ।
ਕੁੜੀ ਨਾਲ ਵਿਆਹ ਕਰਾਉਣਾ।
ਹਾਂ ਠੀਕ। ਕੀ ਗੱਲ ਹੋ ਗਈ ਹਰਸ਼? ਹਰਸ਼, ਕੀ ਗੱਲ ਹੋ ਗਈ?
ਸਰ, ਕੋਈ ਇਹਨਾਂ ਦਾ ਘਰ ਦਾ ਘਰੇਲੂ ਮੈਟਰ ਆ।
ਕੀ? ਹਾਂ।
ਕੁੜੀ ਦਾ ਵਿਆਹ ਹੋਇਆ ਜੀ, ਮੁੰਡੇ ਦੇ ਪੇਚਕਸ ਮਾਰੇ, ਭੱਜ ਰਹੇ ਆ ਸੀਗੇ ਇਹ।
ਹਾਂ। ਹਾਂ, ਕਿੱਥੇ ਮੁੰਡਾ?
ਮੌਕੇ ਤੇ ਸੰਜੀਵ ਸਰ ਨੇ ਆ ਕੇ ਫੜੇ ਆ।
ਅੱਛਾ, ਮੁੰਡੇ
ਇੱਕ ਸਰਦਾਰ ਜੀ ਨੇ ਮੁੰਡੇ ਦੇ ਪੇਚਕਸ ਮਾਰੇ ਜੀ, ਤੇ ਉਹ ਮੁੰਡਾ ਵਿਚਾਰਾ ਥੱਲੇ ਡਿੱਗ ਪਿਆ ਤੇ ਆ ਹੁਣ ਆ ਮੁੰਡਾ ਆ ਗਿਆ।
ਕਿੱਥੇ ਮੁੰਡਾ? ਕਿਹੜੇ ਮੁੰਡੇ ਦੇ, ਕਿਹਦੇ ਮਾਰੇ?
ਆ ਮੁੰਡੇ ਦੇ ਪੇਚਕਸ ਮਾਰੇ, ਅਸੀਂ ਬਚਾਇਆ।
ਛੋਟੇ ਕਿਹਦੇ ਆ- ਕਿਹਦੇ ਪੇਚਕਸ ਤੇਰੇ ਮਾਰੇ?
ਮੇਰੇ ਮਾਰੇ ਆ ਜੀ।
ਕਿਹਨੇ ਮਾਰਿਆ ਬਾਈ?
ਆ ਸੀਗਾ ਇੱਕ ਇਹਦਾ ਪਿਓ ਆ, ਇੱਕ ਉਹ ਬੁੜਾ ਜਿਹਾ ਜਿਹੜਾ ਅੰਦਰ ਬੈਠਾ, ਇੱਕ ਇੱਥੇ ਦੁਬਈ ਵਾਲਾ, ਕਿੱਧਰ ਗਿਆ ਉਹ?
ਹਾਂ, ਕਿਉਂ, ਕਾਹ ਤੋਂ, ਕੀ ਕਾਰਨ, ਕਿਉਂ ਮਾਰੇ, ਕਿੱਥੇ ਵੱਜੇ ਬਾਈ?
ਮੇਰੀ ਪਰਸਨਲੀ ਬਈ ਕੋਰਟ ਮੈਰਿਜ ਹੋਈ ਵੀ ਆ, ਆਹ ਸਾਰੇ ਸਰਟੀਫਿਕੇਟ ਮੇਰੇ ਕੋਲੇ ਆ।
ਅੱਛਾ, ਹਾਂ, ਅੱਛਾ, ਮਾਰਨਾ।
ਧੱਕੇ ਨਾਲ ਮਾਰਨ ਆਏ ਸੀਗੇ ਮੈਨੂੰ ਇਹ। ਪਹਿਲਾਂ ਇਹਨੂੰ ਕੁੜੀ ਨੂੰ ਥੱਲੇ ਉਤਾਰੋ ਯਾਰ, ਮੇਰੀ ਘਰ ਵਾਲੀ ਇਹ। ਮੈਂ ਲੱਫੜ ਮਾਰੂ ਮੈਂ ਥੱਲੇ ਥੱਲੇ ਸਰ।
ਨਹੀਂ ਕੋਟ
ਹੋਰ ਮਾਰ ਬੁਲਾ ਦੇ।
ਬਾਈ ਜੀ, ਰਸਤਾ ਤਾਂ ਨਾ ਬਲੌਕ ਕਰੋ।
ਕੁੜੀ ਨਹੀਂ ਜਾਣ ਦੇਣੀ ਜੀ।
ਦੇਖੋ, ਮੇਰੀ ਗੱਲ ਸੁਣ ਲਓ, ਤੁਸੀਂ ਆ ਜਾਓ, ਸਾਡੇ ਨਾਲ ਆ ਜਾਓ।
ਚਲੋ, ਸਰਟੀਫਿਕੇਟ ਮੰਗਦੇ ਸੀ ਨਾ ਸਾਰਾ ਕੁਝ।
ਆ ਦੀਪਕ, ਆ ਦੀਪਕ ਲੈ ਨਹੀਂ ਨਹੀਂ
ਨਾਲ ਹੀ ਆ ਜਾਓ, ਨਾਲ ਹੀ ਆ ਜਾਓ। ਆਜੋ ਨਾਲ, ਮੈਂ ਲਾ ਦਿੰਦਾ, ਆ ਜਾਓ ਬੇਟਾ,
ਹਾਂ, ਮੇਰੀ ਘਰ ਵਾਲੀ ਹੈ ਬਈ। ਇਹਦੀ ਹੈਗੀ ਆ ਸਤਾਈ ਅਠਾਈ ਸਾਲ, ਇਹਦੀ ਹੈਗੀ ਆ ਸਵਾ ਅਠਾਰਾਂ।
ਆ ਮੋਟਰਸਾਈਕਲ ਥਾਣੇ ਲੈ
ਵਿਆਹ ਹੋ ਗਿਆ। ਚੱਲਦੇ ਆ ਵੀ ਥਾਣੇ ਚੱਲਦੇ ਆ।
ਥਾਣੇ ਚੱਲਦੇ ਬਾਈ ਜੀ,
ਹਾਂ,
ਉਹ ਕੋਈ ਨਹੀਂ, ਥਾਣੇ ਲੈ ਕੇ ਚੱਲਦੇ ਆ।
ਥਾਣੇ ਜਾਓ ਬਾਈ ਯਾਰ, ਲੈ ਕੇ।
ਬਿਠਾ ਇਹਨਾਂ ਨੂੰ ਯਾਰ। ਹੈਲੋ,
ਆ ਕਰੀ ਯਾਰ ਪਾਸੇ ਸਕੂਟਰੀ ਦੇ ਅੱਗੇ। ਬਾਈ ਆ ਫੜੀ ਇੱਕ ਮਿੰਟ। ਹਾਂ
ਪੁੱਛਦੇ ਆ, ਪੁੱਛਦੇ ਆ, ਪੁੱਛਦੇ ਆ ਪੱਤਰਕਾਰ ਸਾਹਿਬ, ਹੁਣੀ ਪੁੱਛਦੇ ਆ, ਹੁਣੀ ਦੇਖਦੇ ਆ, ਪੁੱਛਦੇ ਆ ਜੀ।
ਓ ਯਾਰ ਬੈਠ ਤੂੰ ਮੁਲਾਜ਼ਮ ਆ ਬਾਈ ਯਾਰ।
ਬਾਈ ਜੀ, ਪਾਸੜ ਯਾਰ ਬਾਈ।
ਨਹੀਂ ਨਹੀਂ, ਉਹ ਮੁੰਡੇ ਨੇ ਮੇਰੇ ਸਗੇ ਭਾਈ ਆ ਨਾ ਉਹਨੇ।
ਕੀ ਕੀ ਲੱਗਦੀ ਸੀ ਤੇਰੀ ਬਾਈ ਇਹ ਜਿਹੜੀ ਕੁੱਟਿਆ ਗਿਆ?
ਮੇਰੀ ਘਰ ਵਾਲੀ ਆ ਬਈ, ਪਰਸੋਂ ਸਾਡੀ ਕੋਰਟ ਮੈਰਿਜ ਹੋਈ ਆ ਤੇ ਮੈਨੂੰ ਮਾਰਨ ਆਏ ਸੀਗੇ ਮੇਰੇ ਸਹੁਰੇ।
ਅੱਛਾ, ਇਹ ਕੌਣ? ਅੱਛਾ, ਮਾਰਨਾ ਇਸੇ ਤੇ ਤਰੀਕ ਤੇ ਸੀ, ਤਰੀਕ ਤਰੀਕ ਤੇ
ਤੇ ਇਹ ਸਾਡਾ ਪਰਸੋਂ ਦਾ ਹੋ ਗਿਆ ਸੀ, ਅਸੀਂ ਸਿਰਫ ਆਪਦਾ ਉਹ ਸਰਟੀਫਿਕੇਸ਼ਨ ਹੁੰਦੀ ਹੈਗੀ, ਉਹ ਲੈਣ ਆਏ ਸੀ ਵਕੀਲ ਤੋਂ।
ਤੁਹਾਡੇ ਕੀ ਮਾਰੇ?
ਮੇਰੇ ਪੇਚਕਸ ਮਾਰੇ ਇਹਨਾਂ ਨੇ।
ਅੱਛਾ, ਪੇਚਕਸ ਮਾਰੇ। LoveMarriage ਹੋਈ ਹੈ ਤੁਹਾਡੀ?
LoveMarriage ਹੋਈ ਵੀ ਆ, ਸਾਰੇ ਪ੍ਰੂਫ ਹੈ, ਲਾਵਾਂ ਹੋਈਆਂ ਹੋਈਆਂ ਧੋਬੀਆਂ ਨੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਟੀਮ ਹੈਗਾ ਸਾਡੇ ਕੋਲ ਸਰਟੀਫਿਕੇਟ।
ਕਿਹੜੀ ਜਗ੍ਹਾ ਤੋਂ, ਕਿਹੜੀ ਜਗ੍ਹਾ ਤੋਂ? ਅੱਛਾ, ਧੋਬੀਆਂ ਨੇ ਹੋਈਆਂ ਲਾਵਾਂ।
ਹਾਂਜੀ,
ਸਿਕਿਉਰਿਟੀ ਮਿਲੀ ਆ? ਸਿਕਿਉਰਿਟੀ ਮਿਲੀ ਆ ਤੁਹਾਨੂੰ?
ਆ ਸਿਵਲ ਲਾਈਨ ਦਾਦੀ ਪੋਤੀ ਪਾਰਕ ਕੋਲੇ ਆ, ਉੱਥੇ ਲੈ ਕੇ ਆਏ ਜੀ।
ਆ ਗਿਆ ਫਿਰ।
ਸਿਕਿਉਰਿਟੀ ਨਹੀਂ ਮਿਲੀ ਤੁਹਾਨੂੰ?
ਸਿਕਿਉਰਿਟੀ ਨਹੀਂ, ਉਹ ਪ੍ਰੋਟੈਕਸ਼ਨ ਉਹਨਾਂ ਨੇ ਦਵਾਈ ਹਲਾਈ ਹੋਈ ਆ ਵੀ ਪੈਸੇ ਮਿਲੀ ਨਹੀਂ ਸੀਗੀ।
ਦੇਖਿਓ ਬਾਈ, ਉੱਥੇ ਆ ਜਾਓ, ਮਹਿਲਾ ਥਾਣੇ ਆ ਜਾਓ, ਮਹਿਲਾ ਥਾਣੇ ਆ ਜਾਓ ਸਰ, ਮਹਿਲਾ ਥਾਣੇ ਆ ਜਾਓ।
ਮਹਿਲਾ ਥਾਣੇ ਕਿ ਸਿਵਲ ਲਾਈਨ?
ਨਹੀਂ ਨਹੀਂ, ਸਿਵਲ ਲਾਈਨ, ਸਿਵਲ ਲਾਈਨ ਗਿਆ
ਤੋ ਦਾਦੀ ਪੋਤੀ ਪਰਿਵਾਰ ਕੋਲੇ।
ਅੱਛਾ, ਉਹ ਤੇ ਸਿਵਲ ਲਾਈਨ। ਤੁਹਾਡਾ ਕੀ ਲੱਗਦਾ ਮੁੰਡੇ?
ਮੇਰਾ ਤਾਂ ਕੁਝ ਨਹੀਂ ਹੈ।
ਇਹ ਜਿਹੜਾ ਆਪਣੇ ਮਿੰਨੀ ਸੈਕਟਰੀ ਉਹਦੇ ਨੇੜੇ ਇੱਕ ਮਨਪ੍ਰੀਤ ਨਾਂ ਦਾ ਲੜਕਾ ਜਿਹੜਾ ਵਾਸੀ ਅਹ, ਠੱਠੀ ਭਾਈ ਦਾ ਰਹਿਣ ਵਾਲਾ, ਉਹ ਇੱਥੇ ਆਪਦੇ ਕੰਮਕਾਰ ਲਈ ਜਿਹੜਾ ਆਇਆ ਹੋਇਆ ਸੀ ਤੇ ਉਹਦੇ ਤੇ ਜਿਹੜਾ ਹੈਗਾ ਕੋਈ ਜਿਹੜਾ ਅਣਪਛਾਤੇ ਵਿਅਕਤੀਆਂ ਵੱਲੋਂ ਦੋ ਤਿੰਨ ਜਣਿਆਂ ਵੱਲੋਂ ਜਿਹੜਾ ਹੈਗਾ ਹਮਲਾ ਕੀਤਾ ਗਿਆ। ਉਸ ਤੇ ਜਿਹੜਾ ਹੈਗਾ ਉਹ ਲੜਕੇ ਨੂੰ ਜਿਹੜਾ ਹਸਪੀਟਲ 'ਚ ਜਿਹੜਾ ਦਾਖਲ ਹੋਇਆ, ਉਹਦੇ ਬਿਆਨ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਕੀ ਕਾਰਨ ਪਤਾ ਲੱਗਾ ਸਰ? ਇਹ ਕਾਰਨ ਫਿਲਹਾਲ ਜਿਹੜਾ ਪ੍ਰੀਲਿਮਿਨਰੀ ਜਿਹੜਾ ਹੈਗਾ ਇੰਨੀ ਇਨਫੋਰਮੇਸ਼ਨ ਆਈ ਹੈਗੀ ਆ, ਹਜੇ ਅਹ, ਮੈਨੂੰ ਕਾਲ ਹੀ ਆਈ ਸੀ। ਬਾਕੀ ਜੋ ਵੀ ਉਹਦੀ ਸਟੇਟਮੈਂਟ ਦੇ ਆਧਾਰ ਤੇ ਹੈਗੀ ਆ, ਉਹ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਕਿੱਥੇ ਮਾਰਿਆ, ਕਿੱਥੇ ਪੇਚਕਸ?
ਇਹ ਨੇੜੇ ਜਿਹੜਾ ਆਪਣੇ ਰੈੱਡ ਕਰਾਸ ਆਫਿਸ ਆ, ਉਹਦੇ ਨੇੜੇ।